ਭਗਵੰਤ ਮਾਨ ਸਾਹਿਬ, ਤੂੰ ਚਲਾਕੀਆਂ ਕਰਦਾ ਹੈ। ਲੋਮੜੀ ਭਾਵੇਂ ਕਿੰਨੀ ਵੀ ਚਲਾਕ ਹੋ ਜੇ, ਜੰਗਲ ਦਾ ਰਾਜਾ ਸ਼ੇਰ ਹੁੰਦਾ, ਕਿਉਂਕਿ ਸ਼ੇਰ ਦੀ ਜੁਰਤ ਹੁੰਦੀ ਹੈ। ਤੇ ਅੱਜ ਜਿਹੜੀ ਗੱਲ ਕਰੂੰ ਨਾ, ਖਰੀ ਕਰੂੰ। ਮੈਂ ਪਿਆਦਿਆਂ ਨਾਲ ਕਦੇ ਨਹੀਂ ਲੜਿਆ, ਮੈਂ ਚੀਫ ਮਿਨਿਸਟਰਾਂ ਨਾਲ ਹੀ ਲੜਿਆ। ਕੈਪਟਨ ਅਮਰਿੰਦਰ ਸਿੰਘ ਤੋਂ ਪੁੱਛ ਲਓ, ਪੁੱਛ ਲਓ, ਜਾਂ ਪ੍ਰਾਈਮ ਮਿਨਿਸਟਰਾਂ ਨਾਲ ਲੜਿਆ। ਲੇਕਿਨ ਜੋ ਗੱਲ ਕਰੂੰਗਾ ਨਾ, ਉਹਦਾ ਜਵਾਬ ਨਹੀਂ ਹੋਣਾ। ਮੈਂ 8 ਦਿਨਾਂ ਦਾ ਜਿਆਦਾ ਜੇਲੋਂ ਆਇਆ। ਮੈਂ 8 ਦਿਨਾਂ ਦਾ ਭਗਵੰਤ ਮਾਨ ਸਾਹਿਬ ਨੂੰ ਸਵਾਲ ਕਰਦਾ ਵੀ ਮਿੱਤਰ ਪਿਆਰੇ, ਮੇਰੇ ਜਵਾਬ ਦੇ ਦੇ। ਉਦੋਂ ਗੱਡੀ ਦੇ ਉੱਤੇ ਚੜ੍ਹ ਕੇ ਕਹਿੰਦਾ ਹੁੰਦਾ ਸੀ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਦਬਦਾ ਕਿੱਥੇ ਆ? ਉਹ ਦਬ ਗਿਆ, ਦਬ ਗਿਆ, ਦਬ ਗਿਆ ਓਏ ਤੂੰ ਦਬ ਗਿਆ, ਠੇਕੇਦਾਰਾਂ ਦੇ ਥੱਲੇ ਦਬ ਗਿਆ, ਮਾਫੀਏ ਦੇ ਥੱਲੇ ਦਬ ਗਿਆ। ਤੇ ਤੂੰ ਕਹਿੰਦਾ ਸੀ ਇਮਾਨਦਾਰ, 30,000 ਕਰੋੜ ਰੁਪਏ ਦੀ ਇੱਕ ਸਾਲ ਦੀ ਚੋਰੀ ਦੇ ਥੱਲੇ ਦਬ ਗਿਆ, ਝੂਠ ਵਾਅਦਾ ਖਿਲਾਫੀ ਦੇ ਥੱਲੇ ਦਬ ਗਿਆ। ਤੇ ਮਿੱਤਰਾ, ਮੈਨੂੰ ਪੁੱਛਦੇ ਆ ਸਾਰੇ ਵੀ ਆਮ ਆਦਮੀ ਦੀ ਸਰਕਾਰ ਡਿੱਗੂ, ਇਹ ਸਰਕਾਰ ਗਿਰਨ ਵਾਲੀ ਹੈ। ਉਹ ਮੈਂ ਕਹਿੰਦਾ ਹੋਰ ਕਿੰਨਾ ਗਿਰੂਗੀ, ਹੋਰ ਕਿੰਨਾ ਗਿਰੂ, ਮੈਨੂੰ ਇਹ ਦੱਸ ਦੋ। ਲਓ, ਮੈਂ ਹੁਣ ਤੁਹਾਡੇ ਸਾਹਮਣੇ ਉਹ ਗੱਲਾਂ ਰੱਖਣ ਵਾਲਾ ਜਿਹੜੀਆਂ ਕੇਜਰੀਵਾਲ ਨੇ ਇੱਥੇ ਆ ਕੇ ਤੁਹਾਨੂੰ ਮੂਰਖ ਬਣਾਇਆ, ਤੁਹਾਨੂੰ ਤਾਂ ਨਹੀਂ, ਪੰਜਾਬ ਦੇ ਲੋਕਾਂ ਨੂੰ। ਕਿਉਂਕਿ ਗੱਲ ਜਿਹੜੀ aam aadmi party ਨੇ ਕੀਤੀ ਸੀ, ਉਹ ਇਹ ਕੀਤੀ ਸੀ ਵੀ ਮਾਫੀਆ ਰਾਜ ਖਤਮ ਕਰਕੇ। ਬੋਲੋ, ਕੀਤੀ ਸੀ ਕਿ ਨਹੀਂ ਕੀਤੀ? ਮਾਫੀਆ ਰਾਜ ਖਤਮ ਕਰਕੇ, ਸਿੰਡੀਕੇਟ ਮਿਟਾ ਕੇ ਤੁਹਾਨੂੰ ਅਸੀਂ ਇੱਕ ਐਸਾ ਰਾਜ ਦੇਵਾਂਗੇ ਜਿੱਥੇ ਕੋਈ ਮਾਫੀਆ ਨਹੀਂ ਹੋਊਗਾ। ਮੈਂ ਕਹਿੰਦਾ ਅੱਜ ਭਗਵੰਤ ਮਾਨ ਸਾਹਿਬ ਸਭ ਤੋਂ ਵੱਡਾ ਮਾਫੀਆ ਕਿੰਗ ਭਗਵੰਤ ਮਾਨ ਹੈ ਪੰਜਾਬ ਦਾ, ਸਭ ਤੋਂ ਵੱਡਾ ਮਾਫੀਆ। ਬੋਲੋ, ਰੇਤੇ ਦੀ ਟਰਾਲੀ ਜਿਹੜੀ ਚੰਨੀ ਦੀ ਸਰਕਾਰ ਦੇ ਵਿੱਚ 3000 ਦੀ, ਅੱਜ 15,000 ਦੀ ਵਿਕਦੀ ਹੈ ਕਿ ਨਹੀਂ ਵਿਕਦੀ? ਬੋਲੋ, ਬੋਲੋ, ਵਿਕਦੀ ਹੈ ਕਿ ਨਹੀਂ ਵਿਕਦੀ? ਹੱਥ ਖੜੇ ਕਰੋ, ਵਿਕਦੀ ਹੈ? ਵਿਕਦੀ ਹੈ। ਫਿਰ ਦੱਸ ਤੂੰ ਮਾਫੀਆ ਕਿਵੇਂ ਨਹੀਂ? ਦੱਸ, ਠੇਕੇਦਾਰਾਂ ਦੇ ਥੱਲੇ ਦਬਿਆ ਕਿ ਨਹੀਂ ਦਬਿਆ? ਦਬਿਆ ਕਿ ਨਹੀਂ ਦਬਿਆ? ਅੱਗੇ ਆਓ, ਸ਼ਰਾਬ ਦੀ ਬੋਤਲ। ਮੈਂ ਸ਼ਰਾਬ ਦੇ ਹੱਕ 'ਚ ਨਹੀਂ, ਪਰ ਮੈਂ ਹਰ ਵਾਰ ਕਹਿੰਦਾ ਕਿ ਸ਼ਰਾਬ ਦੀ ਚੋਰੀ ਸਭ ਤੋਂ ਵੱਡੀ ਚੋਰੀ ਹੈ। ਅੱਜ ਕੇਜਰੀਵਾਲ ਨੂੰ 2200 ਕਰੋੜ ਰੁਪਏ ਦੇ ਬਾਰੇ ਪੁੱਛਦੇ ਆ ਔਰ ਉਹ 2200 ਕਰੋੜ ਰੁਪਏ ਦੀ ਚੋਰੀ 9 ਮਹੀਨਿਆਂ ਦੇ ਵਿੱਚ ਹੋਈ ਹੈ। ਭਗਵੰਤ ਮਾਨ ਸਾਹਿਬ, ਤੂੰ ਕਹਿੰਦਾ ਸੀ ਕਾਰਪੋਰੇਸ਼ਨ ਬਣਾਏਗਾ ਰੇਤੇ ਦੀ, ਤੂੰ ਕਹਿੰਦਾ ਸੀ ਕਾਰਪੋਰੇਸ਼ਨ ਦੇ ਨਾਲ ਸ਼ਰਾਬ ਦੀ ਕਾਰਪੋਰੇਸ਼ਨ ਬਣਾਏਗਾ। ਅੱਜ ਠੇਕੇ ਦੇ ਦੇ ਤੂੰ ਠੇਕੇਦਾਰਾਂ ਨੂੰ। ਅੱਜ ਪੰਜਾਬ ਮਾਰਤਾ ਤੇ 25,000 ਕਰੋੜ ਰੁਪਏ ਦਾ ਕਰਜ਼ਾ ਚੜਾਤਾ। ਮੈਂ ਹੈਨਰੀ ਸਾਹਿਬ ਦੀ ਹਾਜ਼ਰੀ 'ਚ ਇੱਕ ਗੱਲ ਕਹਿਣੀ ਚਾਹੁੰਦਾ। ਬਿਜਲੀ ਫ੍ਰੀ ਕੀਤੀ, ਉਦੋਂ ਕੀ ਕਹਿੰਦੇ ਸੀ? ਬਿਜਲੀ ਦੇ ਸਮਝੌਤੇ ਰਿਵਿਊ ਕਰਾਂਗੇ। ਬਿਜਲੀ ਦੇ ਸਮਝੌਤੇ ਰਿਵਿਊ ਕਰਕੇ ਕੰਪਨੀਆਂ ਨੂੰ ਅਸੀਂ ਕੰਪਨੀਆਂ ਦੇ ਢਿੱਡ ਚੋਂ ਕੱਢ ਕੇ ਉਹ ਪੈਸੇ ਤੁਹਾਨੂੰ 24 ਘੰਟੇ ਬਿਜਲੀ ਦੇ ਥਰੂ ਦਵਾਂਗੇ। ਬੋਲੋ, ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀਗੇ? ਅੱਜ ਬਿਜਲੀ ਦੀ ਗੱਲ ਹੀ ਕਰੂੰਗਾ ਮੈਂ, ਔਰ ਬਿਜਲੀ ਦੀ ਗੱਲ ਦੇ ਉੱਤੇ ਹੀ ਕਹਿੰਦੇ ਸੀ ਕਿ ਨਹੀਂ ਕਹਿੰਦੇ ਸੀ? ਲਓ, ਅੱਜ ਮੈਂ ਤੁਹਾਨੂੰ ਹੁਣ ਦੱਸਦਾ ਕਿ ਇਹ ਕਿਹਾ ਸੀ ਤੁਹਾਨੂੰ ਕਿ ਬਿਜਲੀ ਫ੍ਰੀ ਕਰਨ ਦੇ ਲਈ 30,000 ਕਰੋੜ ਰੁਪਏ ਦਾ ਪੰਜਾਬ ਦੇ ਉੱਤੇ ਕਰਜ਼ਾ ਹੋਊ। ਇਹ ਦੱਸਿਆ ਸੀ ਤੁਹਾਨੂੰ? ਤੁਹਾਨੂੰ ਇਹ ਦੱਸਿਆ ਸੀ ਕਿ ਤੇਲ ਦੀ ਕੀਮਤ 2 ਰੁਪਏ ਵਧਾਵਾਂਗੇ? ਦੱਸਿਆ ਸੀ ਤੁਹਾਨੂੰ? ਇਹ ਦੱਸਿਆ ਸੀ ਕਿ ਸ਼ਰਾਬ 400 ਰੁਪਏ ਵਧੂਗੀ 10% ਸਰਚਾਰਜ ਨਾਲ? ਦੱਸਿਆ ਸੀ ਤੁਹਾਨੂੰ? ਇਹ ਕਿਹਾ ਸੀ ਕਿ 80 ਰੁਪਏ ਦਾ ਤੇਲ ਜਿਹੜਾ, 80 ਰੁਪਏ ਦਾ ਖਾਣ ਦਾ ਤੇਲ ਜਿਹੜਾ, ਉਹ 180 ਦਾ ਹੋ ਜੂ? ਦੱਸਿਆ ਸੀ? ਨਹੀਂ ਦੱਸਿਆ। ਇਹ 65,000 ਕਰੋੜ ਰੁਪਈਆ ਤੁਸੀਂ ਦੇ ਰਹੇ ਹੋ। ਕਿੰਨਾ? 65,000 ਕਰੋੜ ਰੁਪਈਆ ਗਰੀਬ ਆਦਮੀ ਪੰਜਾਬ ਦਾ ਦੇ ਰਿਹਾ। ਧਿਆਨ ਨਾਲ ਸੁਣਿਓ ਮੇਰੀ ਗੱਲ ਜੋ ਮੈਂ ਕਰ ਰਿਹਾ। ਅੱਜ ਚੁਟਕਲੇ ਨਹੀਂ ਸੁਣਾਣੇ, ਅੱਜ ਚੁਟਕਲੇ ਨਹੀਂ ਸੁਣਾਣੇ ਭਗਵੰਤ ਮਾਨ ਵਾਲੇ, ਪੁਸ਼ਪਾ ਵਾਲਾ ਚੁਟਕਲਾ, ਫਲਾਣੇ ਵਾਲਾ ਚੁਟਕਲਾ। ਜੇ ਮੈਦਾਨ 'ਚ ਆ, ਜੇ ਦਮ ਹੈ ਨਾ ਭਗਵੰਤ ਮਾਨ ਸਾਹਿਬ, ਮੈਦਾਨ 'ਚ ਆ। ਜੇ navjot singh sidhu ਤੇਰੇ ਤੋਂ ਬਹਿਸ ਦੇ ਵਿੱਚ ਹਾਰ ਗਿਆ ਨਾ, ਤੇ ਪੱਗ ਲਾਹ ਕੇ ਰਾਜਨੀਤੀ ਛੱਡੂਗਾ ਜਾ।